ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਹੋਰ ਵੀਰੇ ਕਬੂਤਰ ਠੀਕ ਨੇ ਜੀ ਸਾਰੇ ਜਣੇ? ਆਪਣੇ ਵੀਰੇ ਰੱਬ ਦੀ ਕਿਰਪਾ ਨਾਲ ਕਬੂਤਰ ਤੰਦਰੁਸਤ ਨੇ, ਇੱਕ ਦੋ ਕੁ ਕਬੂਤਰ ਢਿੱਲੇ ਨੇ, ਜਿਵੇਂ ਆ ਬੱਚਾ ਢਿੱਲਾ ਬੈਠਾ ਜੀ ਵਿੱਚ ਗੱਭੇ, ਇਹਨੂੰ ਦਵਾਈ ਦੇ ਰਹੇ ਹਾਂ ਜੀ, ਹੁਣ ਮਾੜਾ ਠੀਕ ਹੋ ਗਿਆ, ਪਹਿਲਾਂ ਬੜਾ ਢਿੱਲਾ ਸੀਗਾ ਜੀ। ਤੇ ਅੱਜ ਵੀਰੇ ਘੱਟੋ ਘੱਟ ਨਹੀਂ ਤਾਂ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਵੀ 20 ਦਿਨ ਬਾਅਦ ਇਹ ਸੂਰਜ ਨਿਕਲਿਆ ਜੀ, 20 ਦਿਨ ਬਾਅਦ। ਤੇ ਅੱਜ ਆਪਾਂ ਨੇ ਫਿਰ ਤਾਂ ਕਰਕੇ ਕਬੂਤਰ ਸਾਰੇ ਜਿਹੜੇ ਵੱਡੇ ਕਬੂਤਰ 10 ਵਾਰ ਸਾਫ਼ ਹੋਏ ਸੀ, ਉਹ ਬੱਚੇ ਸਾਰੇ ਬਾਹਰ ਕੱਢੇ ਨੇ ਜੀ ਧੁੱਪਾਂ ਲੱਗਣ ਖਾਤਰ। ਆ ਬੈਠੇ ਨੇ ਜੀ ਸਾਰੇ, ਖੁਸ਼ ਹੋ ਗਏ ਕਬੂਤਰ ਵੀ ਇੱਕ ਵਾਰ ਧੁੱਪਾਂ ਨਿਕਲ ਗਏ। ਮਸਾਂ ਹੀ ਵੀਰੇ ਯਾਰ ਸੂਰਜ ਦੇਖਣ ਨੂੰ ਮਿਲਿਆ। ਕਮੈਂਟ ਕਰਕੇ ਦੱਸਿਓ ਬਾਈ ਕਿਹਦੇ ਕਿਹਦੇ ਦਾ ਹਾਲ ਹੋਇਆ ਆ ਬਾਈ। ਮਸਾਂ ਹੀ ਯਾਰ ਅੱਜ ਜਾਣੀ ਧੁੱਪਾਂ ਨਿਕਲੀ ਆ, ਤਾਂ ਕਬੂਤਰਾਂ ਨੂੰ ਮਾੜਾ ਆਰਾਮ ਜਿਹਾ ਮਿਲਿਆ, ਤਾਂ ਆਪਾਂ ਨੂੰ ਸਾਹ ਮਿਲਿਆ ਬਾਈ। ਠੰਡ ਬਹੁਤ ਹੋਈ ਸੀਗੀ, ਪਤਾ ਹੀ ਆ ਸਾਰਿਆਂ ਨੂੰ। ਐਵੇਂ ਉੱਡ ਉੱਡ ਬੈਠੀ ਜਾਂਦੇ ਨੇ ਬਾਈ ਜਾਲ 'ਚ। ਆਹ ਛਤਰੀ ਆਪਣੀ ਬੜੀ ਆ, ਘੱਟੋ ਘੱਟ ਨਹੀਂ 30 ਕਬੂਤਰ ਬੈਠੇ ਨੇ ਇਕੱਠੇ ਹੀ ਬਾਈ। ਲਓ, ਥੋੜ੍ਹੇ ਜਿਹੇ ਆ ਬੈਠੇ ਨੇ, 30 ਕਬੂਤਰ ਬੈਠੇ ਨੇ ਬਾਈ ਇੱਕੋ ਛਤਰੀ ਦੇ, ਘੱਟੋ ਘੱਟ ਨਹੀਂ ਤਾਂ 30 ਦੇਖ ਲਓ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਹੋ? ਇੱਕ ਵੀਰੇ ਬੜੇ ਬੰਦਿਆਂ ਦੇ ਕਮੈਂਟ ਆਉਂਦੇ ਸੀਗੇ ਵੀ ਤੁਸੀਂ ਜਾਲ ਕਿਵੇਂ ਬਣਾਇਆ ਆ, ਜਾਲ ਦੀ ਵੀਡੀਓ ਬਣਾ ਕੇ ਪਾਓ। ਜਾਲ ਦੀ ਵੀਰੇ ਤੁਹਾਨੂੰ ਪਾਉਣੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਬਸ, ਠੀਕ ਆ ਜੀ। ਤੇ ਆ ਵੀ ਵੀਰੇ ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਨੇ ਅੱਜ ਧੁੱਪ ਲੱਗੀ ਦੇ ਬੱਚੇ ਬਾਹਰ ਕੱਢੇ ਨੇ, ਤੇ ਦੱਸਿਓ ਕਿੱਥੇ ਕਿੱਥੇ ਸੂਰਜ ਨਿਕਲਦਾ, ਕਿੱਥੇ ਕਿੱਥੇ ਨਹੀਂ ਨਿਕਲਦਾ। ਆਪਣੇ ਤਾਂ ਜਾਣੀ ਵੀਰੇ ਅੱਜ ਪੂਰੀ ਵਧੀਆ ਧੁੱਪ ਨਿਕਲੀ ਆ। ਤੇ ਹੋਰ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀਰ। ਤੇ ਨਾਲੇ ਵੀਰੇ ਜਿਵੇਂ ਕਿਸੇ ਨੂੰ ਕੋਈ ਨਵੀਂ ਦਵਾਈ ਪਤਾ ਲੱਗਦੀ ਹੈ, ਜਿਵੇਂ ਸੁੱਕਣ ਤੋਂ ਜਾਂ ਗਲੇ ਦੇ ਵਿੱਚ ਜਿਹੜੀ ਗਿਲਟੀ ਜਿਹੀ ਬਣ ਜਾਂਦੀ ਹੈ ਚਿੱਟੀ ਚਿੱਟੀ ਜਿਹੀ, ਉਹਦੇ ਤੋਂ, ਤਾਂ ਵੀਰੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਜੇ ਮੈਨੂੰ ਪਤਾ ਲੱਗਦੀ ਤੁਹਾਨੂੰ ਮੈਂ ਦੱਸਿਆ ਕਰੂੰ। ਬਾਕੀ ਦੱਸਿਓ ਵੀਰੇ ਆਪਣੇ ਜਾਨਵਰ ਕਿਵੇਂ ਲੱਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਓਕੇ ਬਾਈ, ਸਤਿ ਸ੍ਰੀ ਅਕਾਲ।